ਮਾਨ ਸਰਕਾਰ ਦੇ ਸਿਹਤ ਖੇਤਰ 'ਚ ਪੰਜ ਵੱਡੇ ਕਦਮ ਆਮ ਆਦਮੀ ਕਲੀਨਿਕ ਦਿਆਂ ਸਿਹਤ ਸੇਵਾਵਾਂ ਹੁਣ ਘਰ ਬੈਠੇ WhatsApp ਤੇ ਮਿਲਣ ਗਿਆ ਆਮ ਆਦਮੀ ਕਲੀਨਿਕਾਂ ਚ 107 ਕਿਸਮਾਂ ਦੀਆਂ ਮੁਫਤ ਦਵਾਈਆਂ ਆਮ ਆਦਮੀ ਕਲੀਨਿਕਾਂ ਚ 47 ਕਿਸਮਾਂ ਦੇ ਮੁਫਤ ਟੈਸਟ ਆਮ ਆਦਮੀ ਕਲੀਨਿਕਾਂ ਚ ਐਂਟੀ ਰੈਬੀਸ ਦਾ ਮੁਫਤ ਟੀਕਾ ਆਮ ਆਦਮੀ ਕਲੀਨਿਕਾਂ ਚ ਗਰਭਵਤੀ ਔਰਤਾਂ ਦਾ ਮੁਫਤ ਇਲਾਜ ਇਹ ਆ ਨਵਾਂ ਪੰਜਾਬ ਜਿੱਥੇ ਇਲਾਜ ਵੀ ਮੁਫਤ ਤੇ ਇੱਜ਼ਤ ਵੀ ਪੂਰੀ ਕਿਉਂਕਿ ਲੋਕਾਂ ਦੀ ਸਿਹਤ ਹੈ ਸਰਕਾਰ ਦੀ ਜ਼ਿੰਮੇਵਾਰੀ ਜੀ ਜਾਣਦੇ ਹਾਂ ਕਿ ਕੁਝ ਪਿਛਲੇ ਦਿਨਾਂ ਤੋਂ हिमाचल ਦੇ ਵਿੱਚ ਜ਼ਿਆਦਾ ਬਰਸਾਤ ਹੋਣ ਦੇ ਕਾਰਨ ਉਹਦੇ ਨਾਲ-ਨਾਲ ਪੰਜਾਬ ਵਿੱਚ ਵੀ ਲਗਾਤਾਰ ਬਰਸਾਤ ਹੋਣ ਦੇ ਕਾਰਨ ਪੰਜਾਬ ਦੇ ਕੁਝ ਹਲਕਿਆਂ ਦੇ ਵਿੱਚ ਜੋ ਫਲੱਡ ਆਇਆ ਹੈ ਖਾਸ ਕਰਕੇ ਕਪੂਰਥਲਾ ਦੇ ਵਿੱਚ ਤੇ ਤੁਸੀਬਾਂ ਦੇ ਨਾਲ ਜਿੱਥੇ ਅੱਜ ਫਲੱਡ ਦੇਖਣ ਲਈ ਸੀ ਆਏ ਹਾਂ ਕਿਉਂਕਿ ਇਹ ਸਾਰੀ ਕੁਦਰਤੀ ਪ੍ਰਮਾਤਮਾ ਦਾ ਪਾਣਾ ਹੈ ਕਿ ਉੱਥੇ ਕਿਸੇ ਇਨਸਾਨ ਦਾ ਕੋਈ ਜ਼ੋਰ ਨਹੀਂ ਪਰ ਸਾਡੇ ਬਹੁਤ ਹੀ ਸਤਕਾਰਯੋਗ ਮੈਂਬਰ ਪਾਰਲੀਮੈਂਟ ਇਸ ਹਲਕੇ ਤੋਂ ਰਨਮਾਈ ਵੀ ਕਰਦੇ ਨੇ ਔਰ ਖਾਸ ਕਰਕੇ ਪਰਿਆਵਰਨ ਦੇ ਬਹੁਤ ਹੀ ਪ੍ਰੇਮੀ ਐਕਸਪਰਟ ਨੇ ਖੰਸਿਚੇਵਾਲ ਜੀ ਉਹ ਲਗਾਤਾਰ ਪਹਿਲੇ ਦਿਨ ਤੋਂ ਜੋ ਵੀ ਫਲੱਡ ਆਇਆ ਹੈਗਾ ਕਿਸੇ ਲੋਕਾਂ ਦਾ ਜਾਨੀ ਮਾਨੀ ਨੁਕਸਾਨ ਨਾ ਹੋਵੇ ਉਸ ਨੂੰ ਬਚਾ ਕਰਨ ਲਈ ਲਗਾਤਾਰ ਪ੍ਰਯਾਸ ਕਰ ਰਹੇ ਨੇ ਦਿਨ ਰਾਤ ਲੋਕਾਂ ਦੀ ਸੇਵਾ 'ਚ ਲੱਗੇ ਨੇ ਅਸੀਂ ਦਾ ਬਹੁਤ ਬਹੁਤ ਧੰਨਵਾਦ ਕਰਨੇ ਕਿਉਂਕਿ ਇਸ ਇਲਾਕੇ ਦੇ ਬਹੁਤ ਹੀ ਡਰੈਬਰ ਹੈਗੇ ਨੇ ਔਰ ਖਾਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਤੁਸੀਂ ਸਾਰੇ ਜਾਣਦੇ ਹੋ ਕਿ ਲਗਾਤਾਰ ਜਲਦਾ ਫਲੱਡ ਆਇਆ ਹੈਗਾ ਉਹ ਲਗਾਤਾਰ ਹਰ ਜ਼ਿਲ੍ਹੇ 'ਚ ਜਾ ਕੇ ਲੋਕਾਂ ਨਾਲ ਸੰਪਰਕ ਕਰ ਰਹੇ ਨੇ ਔਰ ਜਿਹੜੀ ਵੀ ਲੋਕਾਂ ਨੂੰ ਜ਼ਰੂਰਤਾਂ ਦੀ ਚੀਜ਼ ਚਾਹੇ ਰਾਸ਼ਨ ਹੈ ਚਾਹੇ ਕੋਈ ਵੀ ਸਮਗਰੀ ਨੂੰ ਚਾਹੀਦੀ ਹੈ ਉਹਦਾ ਪ੍ਰਸ਼ਾਸਨ ਥਰੂ ਇੰਤਜ਼ਾਮ ਕੀਤਾ ਜਾ ਰਿਹਾ ਹੈ ਤੇ ਕੋਈ ਤੁਦ ਹੋਇਆ ਕਿ ਪਹਿਲੀ ਵਾਰੀ ਉਹਨਾਂ ਨੇ ਕਿਸੇ ਮੁਕੰਤਨ ਆਪਣਾ ਜੋ ਹੈਲੀਕਾਪਟਰ ਸਰਕਾਰੀ ਉਹ ਵੀ ਲੋਕਾਂ ਨੂੰ ਸਪੋਰਟ ਕਰਦਾ ਹੈ ਕਿ ਲੋਕਾਂ ਦੇ ਵਾਸਤੇ ਰਾਸ਼ਨ ਪਹੁੰਚਾਉਣ ਵਾਸਤੇ ਲੋਕਾਂ ਨੂੰ ਬਾਹਰ ਕੱਢਣ ਵਾਸਤੇ ਸੋ ਇਸ ਜੋ ਪ੍ਰਸ਼ਾਸਨ ਹੈ ਮੈਂ ਦੇਖਿਆ ਸਭ ਨੂੰ ਮਿਲਿਆ ਕਿ ਤਕਰੀਬਨ ਜੋ ਹੈ ਇੱਥੇ ਕੋਈ ਵੀ ਜਾਨੀ ਮਾਲ ਨੁਕਸਾਨ ਨਹੀਂ ਹੋਇਆ ਔਰ ਸਾਰਾ ਹੀ ਬਚਾਅ ਹੋ ਗਿਆ ਕਿਉਂਕਿ ਜੋ ਨੁਕਸਾਨ ਫਸਲਾਂ ਦਾ ਹੈ ਚਾਹੇ ਘਰਾਂ ਦਾ ਹੈ ਇਹ ਤੇ ਦੁਬਾਰਾ ਸਰਕਾਰਾਂ ਫੰਡ ਦੇ ਕੇ ਕਿਉਂਕਿ ਇਹ ਬੜਾ ਦੁੱਖਦਾਈ ਹੁੰਦਾ ਵੈਸੇ ਤੇ ਕਿਸੇ ਦੇ ਘਰ ਨੂੰ ਡਿੱਗ ਜਾਣਾ ਕਿਸੇ ਦੇ ਘਰ ਨੂੰ ਛੱਡ ਕੇ ਜਾਣਾ ਇਹ ਕੋਈ ਆਸਾਨ ਕੰਮ ਨਹੀਂ ਹੁੰਦਾ ਪਰ ਫਿਰ ਵੀ ਸਰਕਾਰਾਂ ਦੇ ਵਾਸਤੇ ਪੂਰਾ ਇੰਤਜ਼ਾਮ ਕਰੀਆਂ ਨੇ ਪੂਰਾ ਇਹਨਾਂ ਨੂੰ ਮਾਲੀ ਸਦਾ ਦਿੱਤੀ ਜਾਵੇਗੀ اور میں سارے ਨੂੰ ਬੇਨਤੀ ਕਰਾਂਗਾ ਜਿੰਨੇ ਵੀ ਸਾਥੀ ਹੈਗੇ ਨੇ ਖਾਸ ਕਰਕੇ ਐਨ ਜੀਓ ਪਹਿਲੇ ਹੀ ਐਨ ਜੀਓ ਹਨ ਜੋਧ ਜੋਪਤੀ ਨੇ ਸਾਰੀ ਸੰਤ ਜੀਵਾਲ ਜੀ ਮਹਾਰਾਜੀ ਦੇ ਕਹਿੰਦੇ ਉੱਪਰ ਉਹ ਸੇਵਾ ਕਰ ਰਹੇ ਨੇ ਔਰ ਹੋਰ ਵੀ ਮੈਂ ਬੈਂਦੀ ਕਰਾਂਗਾ ਜਿਹੜੇ ਹੋਰ ਰਹਿ ਵੀ ਗਏ ਨੇ ਉਹ ਵੀ ਕਿਉਂਕਿ ਇਹ ਸਾਡੇ ਸਾਡੇ ਭੈਣ ਭਾਈ ਨੇ ਸਾਡਾ ਇੱਕ ਪਰਿਵਾਰ ਹੈਗਾ ਜਿਨ੍ਹਾਂ ਨੂੰ ਆਪਣੇ ਘਰ ਛੜ ਕੇ ਜਾਣਾ ਪੈ ਰਿਹਾ ਉਹਨਾਂ ਦਾ ਪੂਰਾ ਉਹਨਾਂ ਦੀ ਹੈਲਪ ਕੀਤੀ ਜਾਵੇ ਉਹਨਾਂ ਦੀ ਪੂਰੀ ਮਦਦ ਕੀਤੀ ਜਾਵੇ ਇੱਥੇ ਸਰਦਾਰ ਭੋਸੇ ਮਾਨ ਸਾਹਿਬ ਮੁਖੰਤੀ ਪੰਜਾਬ ਉਹਨਾਂ ਵੱਲੋਂ ਪੂਰੀ ਗਾਰੰਟੀ ਹੈਗੀ ਹੈ ਕਿ ਪੰਜਾਬ ਸਰਕਾਰ ਵੱਲੋਂ ਸਾਰਿਆਂ ਨੂੰ ਜੋ ਵੀ ਨੁਕਸਾਨ ਹੋਏਗਾ ਉਹਦੀ ਪਰਪਾਈ ਕੀਤੀ ਜਾਵੇਗੀ ਸੋ ਮੈਂ ਅਸ਼ੋਰ ਕਰਦਾ ਹਾਂ ਕਿ ਕਿਸੇ ਨੂੰ ਚਿੰਤਾ ਕਰਨ ਦੀ ਕੋਈ ਲੋੜ ਨਹੀਂ ਇਹ ਕੁਝ ਦਿਨਾਂ ਦੀ ਗੱਲ ਹੈਗੀ ਹੈ ਔਰ ਰਲ ਮਿਲ ਕੇ ਅਸੀਂ ਇਸ ਦੁੱਖ ਦੀ ਘੜੀ ਤੋਂ ਬਾਹਰ ਨਿਕਲੀ ਹੈ ਜੋ ਫਲੱਡ ਆਇਆ ਹੈ ਆਸ-ਆਸਾ ਪਾਣੀ ਥਰੇ ਢਲ ਜਾਏਗਾ ਪਰ ਇਸ ਸਮੇਂ ਜੋ ਸਾਨੂੰ ਲੋੜ ਹੈਗੀ ਹੈ ਆਪਣੇ ਸਾਥੀਆਂ ਦਾ ਸਹਿਯੋਗ ਦੇਣ ਦੀ ਉਹਦੀ ਮਦਦ ਕਰਨ ਦੀ ਉਹ ਅਸੀਂ ਬਚੜ ਕੇ ਕਰੀਏ ਤਾਂ ਕਿ ਸਾਡਾ ਕੋਈ ਵੀ ਭੈਣ ਭਾਈ ਜਿਹੜਾ ਹੈ ਕਿਸੇ ਦੀ ਜਾਨੀ ਨੁਕਸਾਨ ਨਾ ਹੋਵੇ ਜੀ ਜਾਣਦੇ ਹਾਂ ਕਿ ਕੁਝ ਪਿਛਲੇ ਦਿਨਾਂ ਤੋਂ ਹਿਮਾਚਲ ਦੇ ਵਿੱਚ ਜਿਆਦਾ ਬਰਸਾਤ ਹੋਣ ਦੇ ਕਾਰਨ ਉਹਦੇ ਨਾਲ-ਨਾਲ ਪੰਜਾਬ ਵਿੱਚ ਵੀ ਲਗਾਤਾਰ ਬਰਸਾਤ ਹੋਣ ਦੇ ਕਾਰਨ ਪੰਜਾਬ ਦੇ ਕੁਝ ਹਲਕਿਆਂ ਦੇ ਵਿੱਚ ਜੋ ਫਲੱਡ ਆਇਆ ਹੈ ਖਾਸ ਕਰਕੇ ਕਪੂਰਥਲਾ ਦੇ ਵਿੱਚ ਤੇ ਤੁਸੀਬਾਂ ਦੇ ਨਾਲ ਜਿੱਥੇ ਅੱਜ ਫਲੱਡ ਦੇਖਣ ਲਈ ਸੀ ਆਏ ਹਾਂ ਕਿਉਂਕਿ ਇਹ ਸਾਰੀ ਕੁਦਰਤੀ ਪ੍ਰਮਾਤਮਾ ਦਾ ਪਾਣਾ ਹੈ ਕਿ ਉੱਥੇ ਕਿਸੇ ਇਨਸਾਨ ਦਾ ਕੋਈ ਜ਼ੋਰ ਨਹੀਂ ਪਰ ਸਾਡੇ ਬਹੁਤ ਹੀ ਸਤਕਾਰਯੋਗ ਮੈਂਬਰ ਪਾਰਲੀਮੈਂਟ ਇਸ ਹਲਕੇ ਤੋਂ ਰਣਮਈ ਵੀ ਕਰਦੇ ਨੇ ਔਰ ਖਾਸ ਕਰਕੇ ਪਰਿਆਵਰਣ ਦੇ ਬਹੁਤ ਹੀ ਪ੍ਰੇਮੀ ਐਕਸਪਰਟ ਨੇ ਸੰਤ ਸਿਚੇਵਾਲ ਜੀ ਉਹ ਲਗਾਤਾਰ ਪਹਿਲੇ ਦਿਨ ਤੋਂ ਜੋ ਵੀ ਫਲੱਡ ਆਇਆ ਹੈਗਾ ਕਿਸੇ ਲੋਕਾਂ ਦਾ ਜਾਨੀ ਮਾਨੀ ਨੁਕਸਾਨ ਨਾ ਹੋਵੇ ਉਸ ਨੂੰ ਬਚਾ ਕਰਨ ਲਈ ਲਗਾਤਾਰ ਪ੍ਰਯਾਸ ਕਰ ਰਹੇ ਨੇ ਦਿਨ ਰਾਤ ਲੋਕਾਂ ਦੀ ਸੇਵਾ 'ਚ ਲੱਗੇ ਨੇ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿਉਂਕਿ ਇਸ ਇਲਾਕੇ ਦੇ ਬਹੁਤ ਹੀ ਰੈਬਰ ਹੈਗੇ ਨੇ ਔਰ ਖਾਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜਿਨ ਸਾਰੇ ਜਾਣਦੇ ਹੋ ਕਿ ਲਗਾਤਾਰ ਜਲਦਾ ਫਲੱਡ ਆਇਆ ਹੈਗਾ ਉਹ ਲਗਾਤਾਰ ਹਰ ਜ਼ਿਲ੍ਹੇ 'ਚ ਜਾ ਕੇ ਲੋਕਾਂ ਨਾਲ ਸੰਪਰਕ ਕਰ ਰਹੇ ਨੇ ਔਰ ਜਿਹੜੀ ਵੀ ਲੋਕਾਂ ਨੂੰ ਜ਼ਰੂਰਤਾਂ ਦੀ ਚੀਜ਼ ਚਾਹੇ ਰਾਸ਼ਨ ਹੈ ਚਾਹੇ ਕੋਈ ਵੀ ਸਮਗਰੀ ਉਹਨਾਂ ਨੂੰ ਚਾਹੀਦੀ ਏ ਉਹ ਦਾ ਪ੍ਰਸ਼ਾਸਨ ਥਰੂ ਇੰਤਜ਼ਾਮ ਕੀਤਾ ਜਾ ਰਿਹਾ ਹੈ ਦੇਖੋ ਇਹ ਤੋਂ ਦੋ ਹੋਇਆ ਕਿ ਪਹਿਲੀ ਵਾਰੀ ਉਹਨਾਂ ਨੇ ਕਿਸੇ ਮੁੱਖ ਮੰਤਰੀ ਨੇ ਆਪਣਾ ਜੋ ਹੈਲੀਕਾਪਟਰ ਸਰਕਾਰੀ ਉਹ ਵੀ ਲੋਕਾਂ ਨੂੰ ਸਪੁਰਦ ਕਰਤਾ ਕਿ ਲੋਕਾਂ ਦੇ ਵਾਸਤੇ ਰਾਸ਼ਨ ਪਹੁੰਚਾਉਣ ਵਾਸਤੇ ਲੋਕਾਂ ਨੂੰ ਬਾਹਰ ਕੱਢਣ ਵਾਸਤੇ ਸੋ ਇਹ ਜੋ ਪ੍ਰਸ਼ਾਸਨ ਹੈ ਮੈਂ ਦੇਖਿਆ ਸਭ ਨੂੰ ਮਿਲਿਆ ਕਿ ਤਕਰੀਬਨ ਜੋ ਹੈ ਇੱਥੇ ਕੋਈ ਵੀ ਜਾਣੀ ਮਾਲ ਨੁਕਸਾਨ ਨਹੀਂ ਹੋਇਆ ਔਰ ਸਾਰਾ ਹੀ ਬਚਾਅ ਹੋ ਗਿਆ ਕਿਉਂਕਿ ਜੋ ਨੁਕਸਾਨ ਫਸਲਾਂ ਦਾ ਹੈ ਚਾਹੇ ਘਰਾਂ ਦਾ ਹੈ ਇਹ ਤੇ ਦੁਬਾਰਾ ਸਰਕਾਰਾਂ ਫੰਡ ਦੇ ਕੇ ਕਿਉਂਕਿ ਇਹ ਬੜਾ ਦੁੱਖਦਾਈ ਹੁੰਦਾ ਵੈਸੇ ਤੇ ਕਿਸੇ ਦੇ ਘਰ ਨੂੰ ਡਿੱਗ ਜਾਣਾ ਕਿਸੇ ਦੇ ਘਰ ਨੂੰ ਛੱਡ ਕੇ ਜਾਣਾ ਇਹ ਕੋਈ ਆਸਾਨ ਕੰਮ ਨਹੀਂ ਹੁੰਦਾ ਪਰ ਫਿਰ ਵੀ ਸਰਕਾਰਾਂ ਦੇ ਵਾਸਤੇ ਪੂਰਾ ਇਂਤਜ਼ਾਮ ਕਰੀਆਂ ਨੇ ਪੂਰਾ ਇਹਨਾਂ ਨੂੰ ਮਾਲੀ ਸਹਾ ਦਿੱਤੀ ਜਾਵੇਗੀ ਔਰ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਜਿੰਨੇ ਵੀ ਸਾਥੀ ਹੈਗੇ ਨੇ ਖਾਸ ਕਰਕੇ ਐਨ ਜੀਓ ਪਹਿਲੇ ਹੀ ਐਨ ਜੀਓ ਹਨ ਜੋ ਜੋਗਪਤੀ ਨੇ ਸਾਰੇ ਸੰਤ ਜੀਵਾਲ ਜੀ ਮਹਾਰਾਜੀ ਦੇ ਕਹਿੰਦੇ ਉੱਪਰ ਉਹ ਸੇਵਾ ਕਰ ਰਹੇ ਨੇ ਔਰ ਹੋਰ ਵੀ ਮੈਂ ਬੈਂਦੀ ਕਰਾਂਗਾ ਜਿਹੜੇ ਹੋਰ ਰਹਿ ਵੀ ਗਏ ਨੇ ਉਹ ਵੀ ਕਿਉਂਕਿ ਇਹ ਸਾਡੇ ਸਾਡੇ ਭੈਣ ਭਾਈ ਨੇ ਸਾਡਾ ਇੱਕ ਪਰਿਵਾਰ ਹੈਗਾ ਜਿਨ੍ਹਾਂ ਨੂੰ ਆਪਣੇ ਘਰ ਛੜ ਕੇ ਜਾਣਾ ਪੈ ਰਿਹਾ ਉਹਨਾਂ ਦਾ ਪੂਰਾ ਉਹਨਾਂ ਦੀ ਹੈਲਪ ਕੀਤੀ ਜਾਵੇ ਉਹਨਾਂ ਦੀ ਪੂਰੀ ਮਦਦ ਕੀਤੀ ਜਾਵੇ ਇੱਥੇ ਸਰਦਾਰ ਭੋਸੇ ਮਾਨ ਸਾਹਿਬ ਮੁਖੰਤੀ ਪੰਜਾਬ ਉਹਨਾਂ ਵੱਲੋਂ ਪੂਰੀ ਗਾਰੰਟੀ ਹੈਗੀ ਹੈ ਕਿ ਪੰਜਾਬ ਸਰਕਾਰ ਵੱਲੋਂ ਸਾਰਿਆਂ ਨੂੰ ਜੋ ਵੀ ਨੁਕਸਾਨ ਹੋਏਗਾ ਉਹਦੀ ਪਰਪਾਈ ਕੀਤੀ ਜਾਵੇਗੀ ਸੋ ਮੈਂ ਅਸ਼ੋਰ ਕਰਦਾ ਹਾਂ ਕਿ ਕਿਸੇ ਨੂੰ ਚਿੰਤਾ ਕਰਨ ਦੀ ਕੋਈ ਲੋੜ ਨਹੀਂ ਇਹ ਕੁਝ ਦਿਨਾਂ ਦੀ ਗੱਲ ਹੈਗੀ ਹੈ ਔਰ ਰਲ ਮਿਲ ਕੇ ਅਸੀਂ ਇਸ ਦੁੱਖ ਦੀ ਘੜੀ ਤੋਂ ਬਾਹਰ ਨਿਕਲੀ ਹੈ ਜੋ ਫਲੱਡ ਆਇਆ ਹੈ ਆਸ-ਆਸਾ ਪਾਣੀ ਥਰੇ ਢਲ ਜਾਏਗਾ ਪਰ ਇਸ ਸਮੇਂ ਜੋ ਸਾਨੂੰ ਲੋੜ ਹੈਗੀ ਹੈ ਆਪਣੇ ਸਾਥੀਆਂ ਦਾ ਸਹਿਯੋਗ ਦੇਣ ਦੀ ਉਹਦੀ ਮਦਦ ਕਰਨ ਦੀ ਉਹ ਅਸੀਂ ਬਚੜ ਕੇ ਕਰੀਏ ਤਾਂ ਕਿ ਸਾਡਾ ਕੋਈ ਵੀ ਭੈਣ ਭਾਈ ਜਿਹੜਾ ਹੈ ਕਿਸੇ ਦੀ ਜਾਨੀ ਨੁਕਸਾਨ ਨਾ ਹੋਵੇ ਜੀ ਜਾਣਦੇ ਹਾਂ ਕਿ ਕੁਝ ਪਿਛਲੇ ਦਿਨਾਂ ਤੋਂ ਹਿਮਾਚਲ ਦੇ ਵਿੱਚ ਜਿਆਦਾ ਬਰਸਾਤ ਹੋਣ ਦੇ ਕਾਰਨ ਉਹਦੇ ਨਾਲ-ਨਾਲ ਪੰਜਾਬ ਵਿੱਚ ਵੀ ਲਗਾਤਾਰ ਬਰਸਾਤ ਹੋਣ ਦੇ ਕਾਰਨ ਪੰਜਾਬ ਦੇ ਕੁਝ ਹਲਕਿਆਂ ਦੇ ਵਿੱਚ ਜੋ ਫਲੱਡ ਆਇਆ ਹੈ ਖਾਸ ਕਰਕੇ ਕਫੂਰਥੜਾ ਦੇ ਵਿੱਚ ਤੇ ਤੁਸੀਬਾਂ ਦੇ ਨਾਲ ਜਿੱਥੇ ਅੱਜ ਫਲੱਡ ਦੇਖਣ ਲਈ ਸੀ ਆਏ ਹਾਂ ਕਿਉਂਕਿ ਇਹ ਸਾਡੀ ਕੁਦਰਤੀ ਪ੍ਰਮਾਤਵਾਂ ਦਾ ਪਾਣਾ ਹੈ ਕਿ ਉੱਥੇ ਕਿਸੇ ਇਨਸਾਨ ਦਾ ਕੋਈ ਜ਼ੋਰ ਨਹੀਂ ਪਰ ਸਾਡੇ ਬਹੁਤ ਹੀ ਸਤਕਾਰਯੋਗ ਮੈਂਬਰ ਪਾਰਲੀਮੈਂਟ ਇਸ ਹਲਕੇ ਤੋਂ ਰਹਿਨਮਾਈ ਵੀ ਕਰਦੇ ਨੇ ਔਰ ਖਾਸ ਕਰਕੇ ਪ੍ਰਿਆਵਰਣ ਦੇ ਬਹੁਤ ਹੀ ਪ੍ਰੇਮੀ ਐਕਸਪਰਟ ਨੇ ਖੰਸਿਚੇਵਾਲ ਜੀ ਉਹ ਲਗਾਤਾਰ ਪਹਿਲੇ ਦਿਨ ਤੋਂ ਜੋ ਵੀ ਫਲੱਡ ਆਇਆ ਹੈਗਾ ਕਿਸੇ ਲੋਕਾਂ ਦਾ ਜਾਨੀ ਮਾਨੀ ਨੁਕਸਾਨ ਨਾ ਹੋਵੇ ਉਸ ਨੂੰ ਬਚਾ ਕਰਨ ਲਈ ਲਗਾਤਾਰ ਪ੍ਰਯਾਸ ਕਰ ਰਹੇ ਨੇ ਦਿਨ ਰਾਤ ਲੋਕਾਂ ਦੀ ਸੇਵਾ 'ਚ ਲੱਗੇ ਨੇ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿਉਂਕਿ ਇਸ ਇਲਾਕੇ ਦੇ ਬਹੁਤ ਹੀ ਰੈਬਰ ਹੈਗੇ ਨੇ ਔਰ ਖਾਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਤੁਸੀਂ ਸਾਰੇ ਜਾਣਦੇ ਹੋ ਕਿ ਲਗਾਤਾਰ ਜਲਦਾ ਫਲੱਡ ਆਇਆ ਹੈਗਾ ਉਹ ਲਗਾਤਾਰ ਹਰ ਜ਼ਿਲ੍ਹੇ 'ਚ ਜਾ ਕੇ ਲੋਕਾਂ ਨਾਲ ਸੰਪਰਕ ਕਰ ਰਹੇ ਨੇ ਔਰ ਜਿਹੜੀ ਵੀ ਲੋਕਾਂ ਨੂੰ ਜ਼ਰੂਰਤਾਂ ਦੀ ਚੀਜ਼ ਚਾਹੇ ਰਾਸ਼ਨ ਹੈ ਚਾਹੇ ਕੋਈ ਵੀ ਸਮਗਰੀ ਉਹਨਾਂ ਨੂੰ ਚਾਹੀਦੀ ਹੈ ਉਹਦਾ ਪ੍ਰਸ਼ਾਸਨ ਥਰੂ ਇੰਤਜ਼ਾਮ ਕੀਤਾ ਜਾ ਰਿਹਾ ਹੈ ਦੇਖੋ ਇਹ ਤੋਂ ਦੋ ਹੋਇਆ ਕਿ ਪਹਿਲੀ ਵਾਰੀ ਉਹਨਾਂ ਨੇ ਕਿਸੇ ਮੁੱਖ ਮੰਤਰੀ ਨੇ ਆਪਣਾ ਜੋ ਹੈਲੀਕਾਪਟਰ ਸਰਕਾਰੀ ਉਹ ਵੀ ਲੋਕਾਂ ਨੂੰ ਸਪੁਰਦ ਕਰਤਾ ਕਿ ਲੋਕਾਂ ਦੇ ਵਾਸਤੇ ਰਾਸ਼ਨ ਪਹੁੰਚਾਉਣ ਵਾਸਤੇ ਲੋਕਾਂ ਨੂੰ ਬਾਹਰ ਕੱਢਣ ਵਾਸਤੇ ਸੋ ਇਹ ਜੋ ਪ੍ਰਸ਼ਾਸਨ ਹੈ ਮੈਂ ਦੇਖਿਆ ਸਭ ਨੂੰ ਮਿਲਿਆ ਕਿ ਤਕਰੀਬਨ ਜੋ ਹੈ ਇੱਥੇ ਕੋਈ ਵੀ ਜਾਣੀ ਮਾਲ ਨੁਕਸਾਨ ਨਹੀਂ ਹੋਇਆ ਔਰ ਸਾਰਾ ਹੀ ਬਚਾਅ ਹੋ ਗਿਆ ਕਿਉਂਕਿ ਜੋ ਨੁਕਸਾਨ ਫਸਲਾਂ ਦਾ ਹੈ ਚਾਹੇ ਘਰਾਂ ਦਾ ਹੈ ਇਹ ਤੇ ਦੁਬਾਰਾ ਸਰਕਾਰਾਂ ਫੰਡ ਦੇ ਕੇ ਕਿਉਂਕਿ ਇਹ ਬੜਾ ਦੁੱਖਦਾਈ ਹੁੰਦਾ ਵੈਸੇ ਤੇ ਕਿਸੇ ਦੇ ਘਰ ਨੂੰ ਡਿੱਗ ਜਾਣਾ ਕਿਸੇ ਦੇ ਘਰ ਨੂੰ ਛੱਡ ਕੇ ਜਾਣਾ ਇਹ ਕੋਈ ਆਸਾਨ ਕੰਮ ਨਹੀਂ ਹੁੰਦਾ ਪਰ ਫਿਰ ਵੀ ਸਰਕਾਰਾਂ ਦੇ ਵਾਸਤੇ ਪੂਰਾ ਇਂਤਜ਼ਾਮ ਕਰੀਆਂ ਨੇ ਪੂਰਾ ਇਹਨਾਂ ਨੂੰ ਮਾਲੀ ਸਹਾ ਦਿੱਤੀ ਜਾਵੇਗੀ ਔਰ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਜਿੰਨੇ ਵੀ ਸਾਥੀ ਹੈਗੇ ਨੇ ਖਾਸ ਕਰਕੇ ਐਨ ਜੀਓ ਪਹਿਲੇ ਹੀ ਐਨ ਜੀਓ ਹਨ ਜੋ ਜੋਗਪਤੀ ਨੇ ਸਾਰੇ ਸੰਤ ਸਿਜਵਾਲ ਜੀ ਮਹਾਰਾਜ ਜੀ ਦੇ ਕਹਿੰਦੇ ਉੱਪਰ ਉਹ ਸੇਵਾ ਕਰ ਰਹੇ ਨੇ ਔਰ ਹੋਰ ਵੀ ਮੈਂ ਬੰਦੀ ਕਰਾਂਗਾ ਜਿਹੜੇ ਹੋਰ ਰਹਿ ਵੀ ਗਏ ਨੇ ਉਹ ਵੀ ਕਿਉਂਕਿ ਇਹ ਸਾਰੇ ਸਾਡੇ ਭੈਣ ਭਾਈ ਨੇ ਸਾਡਾ ਇੱਕ ਪਰਿਵਾਰ ਹੈਗਾ ਜਿਨ੍ਹਾਂ ਨੂੰ ਆਪਣੇ ਘਰ ਛੜ ਕੇ ਜਾਣਾ ਪੈ ਰਿਹਾ ਉਹਨਾਂ ਦਾ ਪੂਰਾ ਉਹਨਾਂ ਦੀ ਹੈਲਪ ਕੀਤੀ ਜਾਵੇ ਉਹਨਾਂ ਦੀ ਪੂਰੀ ਮਦਦ ਕੀਤੀ ਜਾਵੇ ਇੱਥੇ ਸਰਦ ਭਵਨ ਸੇ ਮਾਨ ਸਾਹਿਬ ਮੁਕਤੀ ਪੰਜਾਬ ਉਹਨਾਂ ਵੱਲੋਂ ਪੂਰੀ ਗਰੰਟੀ ਹੈਗੀ ਹੈ ਕਿ ਪੰਜਾਬ ਸਰਕਾਰ ਵੱਲੋਂ ਸਾਰਿਆਂ ਨੂੰ ਜੋ ਵੀ ਨੁਕਸਾਨ ਹੋਏਗਾ ਉਹਦੀ ਪਰਪਾਈ ਕੀਤੀ ਜਾਵੇਗੀ ਸੋ ਮੈਂ ਸ਼ੋਰ ਕਰਦਾ ਹਾਂ ਕਿ ਕਿਸੇ ਨੂੰ ਚਿੰਤਾ ਕਰਨ ਦੀ ਕੋਈ ਲੋੜ ਨਹੀਂ ਇਹ ਕੁਝ ਦਿਨਾਂ ਦੀ ਗੱਲ ਹੈਗੀ ਹੈ ਔਰ ਅਲ ਮਿਲ ਕੇ ਅਸੀਂ ਇਸ ਦੁੱਖ ਦੀ ਕੜੀ ਤੋਂ ਬਾਹਰ ਨਿਕਲੀਏ ਜੋ ਫਲੱਡ ਆਇਆ ਹੈ ਆਸਤਾ ਆਸਤਾ ਪਾਣੀ ਥਲੇ ਢਲ ਜਾਏਗਾ ਪਰ ਇਸ ਸਮੇਂ ਜੋ ਸਾਨੂੰ ਲੋੜ ਹੈਗੀ ਹੈ ਆਪਣੇ ਸਾਥੀਆਂ ਦਾ ਸਹਿਯੋਗ ਦੇਣ ਦੀ ਔਰ ਦੀ ਮਦਦ ਕਰਨ ਦੀ ਉਹ ਅਸੀਂ ਬਚੜ ਕੇ ਕਰੀਏ ਤਾਂ ਕਿ ਸਾਡਾ ਕੋਈ ਵੀ ਪੈਨ ਪਾ ਜਿਹੜਾ ਹੈ ਕਿਸੇ ਦੀ ਜਾਨੀ ਨੁਕਸਾਨ ਨਾ ਹੋਵੇ ਬਹੁਤ ਬਹੁਤ ਧੰਨਵਾਦ